ਅਗਲੀ ਗੱਲ ਕਰੀਏ ਇੱਕ ਪੰਥਕ ਮਾਮਲੇ ਦੀ ਸ਼ਰਮਾ ਜੀ। ਜਥੇਦਾਰ ਗੜਗੱਜ ਜੀ ਨੇ ਚੀਫ ਖਾਲਸਾ ਦੀਵਾਨ ਕਾਰਜਕਾਰਨੀ ਨੂੰ ਪ੍ਰਧਾਨ ਸਣੇ ਤਲਬ ਕੀਤਾ ਜੀ।
ਬਿਲਕੁਲ ਜੀ, ਪਿਛਲੇ ਦਿਨੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਇੱਕ ਮਤਲਬ ਕਿ ਤਲਬ ਕਰਨ ਵਾਲਾ ਪੱਤਰ ਭੇਜਿਆ ਸੀਗਾ ਚੀਫ ਖਾਲਸਾ ਦੀਵਾਨ ਨੂੰ, ਜਵਾਬ ਤਲਬੀ ਕੀਤੀ ਸੀ ਉਹਨਾਂ ਦੀ ਕਿ ਵੀ ਤੁਹਾਡੀ ਕਾਰਜਕਾਰਨੀ ਹੈ, ਤੁਹਾਡੀ ਜਿਹੜੀ ਟੀਮ ਹੈ, ਉਹਦੇ ਵਿੱਚ ਸੰਪੂਰਨ ਸਿੱਖ ਕਿਉਂ ਨਹੀਂ ਹੈਗੇ, ਜਦੋਂ ਕਿ ਤੁਹਾਡਾ ਸੰਵਿਧਾਨ ਵਿਧਾਨ ਇਹ ਕਹਿੰਦਾ।
ਹਾਂਜੀ। ਜੀ
ਚੀਫ ਖਾਲਸਾ ਦੀਵਾਨ ਇੱਕ ਸਰਮੌਰ ਸੰਸਥਾ ਹੈ ਜਿਹੜੀ ਸਕੂਲਾਂ 'ਚ ਵੱਡੀ ਸੇਵਾ ਨਿਭਾਉਂਦੀ ਹੈ, ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਵੱਡਾ ਰੋਲ ਨਿਭਾਉਂਦੀ ਹੈ, ਹੋਰ ਕਿੰਨੇ ਖੇਤਰਾਂ 'ਚ ਕੰਮ ਕਰਦੀ ਹੈ, ਪੰਜਾਬ ਦੀ ਤਰੱਕੀ ਦਾ ਵੱਡਾ ਯੋਗਦਾਨ ਹੈ, ਸਿੱਖੀ ਦੀ ਪ੍ਰਫੁੱਲਤਾ 'ਚ ਉਹਦਾ ਵੱਡਾ ਯੋਗਦਾਨ ਹੈ।
ਹੂੰ ਹੂੰ
ਸੋ ਇਸ ਮੌਕੇ ਉਹਦੇ ਪ੍ਰਧਾਨ ਜਿਹੜੇ ਹੈਗੇ ਨੇ ਉਹ ਇੰਦਰਬੀਰ ਸਿੰਘ ਨਿੱਝਰ ਨੇ, ਜਿਹੜੇ ਆਮ ਆਦਮੀ ਪਾਰਟੀ ਦੇ MLA ਵੀ ਨੇ, ਮੰਤਰੀ ਵੀ ਰਹੇ ਨੇ ਤੇ ਦੁਬਾਰਾ ਮੰਤਰੀ ਮੰਡਲ 'ਚ ਆਉਣ ਦਾ ਨਾਮ ਵੀ ਤੁਰ ਪਿਆ ਸੀ, ਇੱਥੋਂ ਤੱਕ ਕਿ ਮੁੱਖ ਮੰਤਰੀ ਬਣਨ ਦੇ ਦਾਅਵੇਦਾਰ ਵੀ ਬਣ ਗਏ ਸੀ, ਹੈਨਾ।
ਜੀ ਜੀ
ਇਸ ਲਈ ਉਹ ਕਾਫੀ ਨਾਮੀ ਸ਼ਖਸੀਅਤ ਨੇ।
ਜੀ।
ਤੇ ਜਥੇਦਾਰ ਗੜਗੱਜ ਹੋਰਾਂ ਨੇ ਜਿਸ ਆਧਾਰ ਦੇ ਉੱਤੇ ਉਹਨੂੰ ਚਿੱਠੀ ਕੱਢੀ, ਉਹ ਆਧਾਰ ਤਾਂ ਗਲਤ ਨਹੀਂ ਹੈਗਾ, ਉਹ ਬੇਸ ਤਾਂ ਸਹੀ ਹੈ ਕਿ ਵੀ ਜੇ ਸੰਸਥਾ ਦਾ ਇਹ ਸੰਵਿਧਾਨ ਵਿਧਾਨ ਹੈ ਤਾਂ ਉਹਦੇ ਅਨੁਸਾਰ ਸੰਸਥਾ ਦਾ ਰੂਪਰੇਖਾ ਹੋਣੀ ਚਾਹੀਦੀ ਹੈ।
ਠੀਕ ਹੈ। ਹੂੰ ਹੂੰ
ਸੋ ਪਰ ਮਤਲਬ ਇੱਧਰ ਪਤਾ ਲੱਗਿਆ ਕਿ badal ਧਿਰ ਵੀ ਇਸ ਗੱਲੋਂ ਔਖੀ ਹੋ ਗਈ ਸੀ ਕਿ ਵੀ ਇੱਧਰ ਤੁਹਾਡੀ ਚਿੱਠੀ ਗਈ ਤੇ ਉੱਧਰ ਉਹਨਾਂ ਨੇ ਆਪਣੀ ਕਾਰਵਾਈ ਵੱਖਰੀ ਤਰ੍ਹਾਂ ਪਾਈ। ਬੇਸ਼ੱਕ ਉਹ ਰੂਟੀਨ ਕਾਰਵਾਈ ਸੀ ਕਹਿੰਦੇ ਉਹਨਾਂ ਦੀ ਕਿ ਚੀਫ ਖਾਲਸਾ ਦੀਵਾਨ ਨੇ ਜਿਹੜੇ ਮੈਂਬਰ ਗੈਰ ਹਾਜ਼ਰ ਰਹਿ ਰਹੇ ਸੀ ਲਗਾਤਾਰ ਬੈਠਕਾਂ 'ਚ, ਉਹਨਾਂ ਨੂੰ ਬਾਹਰ ਕਰ ਦਿੱਤੇ, ਉਹਨਾਂ 'ਚ ਬਿਕਰਮ ਮਜੀਠੀਆ ਦਾ ਬਾਪੂ ਵੀ ਬਾਹਰ ਹੋ ਗਿਆ।
ਠੀਕ ਆ, ਅੱਛਾ।
ਤੇ ਇੱਧਰ ਹੁਣ ਫਿਰ ਦੂਜੀ ਚਿੱਠੀ ਚਲੀ ਗਈ ਜਥੇਦਾਰ ਗੜਗੱਜ ਹੋਰਾਂ ਦੀ ਕਿ ਪਿਛਲੀ ਵਾਰ ਜਦੋਂ ਉਹਨਾਂ ਨੇ ਇਸ ਜਵਾਬ ਤਲਬੀ ਤੇ ਜਵਾਬ ਭੇਜਿਆ ਸੀ ਤਾਂ ਕੁਝ ਮੈਂਬਰ ਆ ਕੇ ਜਥੇਦਾਰ ਸਾਹਿਬ ਨੂੰ ਮਿਲਣ ਆਏ ਸੀ, ਸਕੱਤਰੇਤ ਚ ਆਏ ਸੀ ਅਕਾਲ ਤਖਤ ਸਾਹਿਬ ਦੇ, ਉਹ ਆਪਣਾ ਜਵਾਬ ਦੇ ਗਏ ਸੀ।
ਹੂੰ ਹੂੰ
ਉਸ ਸਮੇਂ ਪ੍ਰਧਾਨ ਨਾਲ ਨਹੀਂ ਆਏ ਸੀ, ਇੰਦਰਬੀਰ ਸਿੰਘ ਨਿੱਝਰ ਨਹੀਂ ਆਏ ਸੀ।
ਠੀਕ ਹੈ
ਸੋ ਹੁਣ ਜਥੇਦਾਰ ਨੇ 22 ਜੁਲਾਈ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਚੀਫ ਖਾਲਸਾ ਦੀਵਾਨ ਦੀ ਸਮੁੱਚੀ ਕਾਰਜਕਾਰਨੀ ਨੂੰ ਤਲਬ ਕੀਤਾ ਸਣੇ ਪ੍ਰਧਾਨ, ਮਤਲਬ ਇੰਦਰਬੀਰ ਸਿੰਘ ਨਿੱਝਰ ਨੂੰ ਸਪੈਸ਼ਲ ਹਦਾਇਤ ਕੀਤੀ ਹੈ ਕਿ ਤੁਸੀਂ ਵੀ ਆਉਣਾ ਇਸ ਮਸਲੇ ਤੇ ਜਵਾਬ ਦਿਓ ਕਿ ਤੁਸੀਂ ਆਪਣੇ ਸੰਵਿਧਾਨ ਅਨੁਸਾਰ ਪੂਰਨ ਸਿੱਖਾਂ ਨੂੰ ਕਿਉਂ ਨਹੀਂ ਨੁਮਾਇੰਦਗੀ ਦੇ ਰਹੇ ਜਾਂ ਪੂਰਨ ਸਿੱਖ ਕਿਉਂ ਨਹੀਂ ਬਣਦੇ।
ਜੀ, ਹੂੰ
ਸੋ ਇਹ ਤੋਂ ਪਹਿਲਾਂ ਮਤਲਬ ਕਿ ਅੱਜ ਹੀ ਚੀਫ ਖਾਲਸਾ ਦੀਵਾਨ ਦੀ ਇਜਲਾਸ ਹੈ, ਉਹਨਾਂ ਦਾ ਆਪਣਾ ਇਜਲਾਸ ਹੈ।
ਠੀਕ ਹੈ, ਠੀਕ ਹੈ।
ਸੋ ਇਸ ਲਈ ਅੱਜ ਦੇਖਣ ਵਾਲੀ ਗੱਲ ਹੋਊਗੀ ਕਿ ਉਹਨਾਂ ਦੇ ਵਿੱਚ ਉੱਥੇ ਕੀ ਹੁੰਦੀ ਹੈ ਕਾਰਜਕਾਰਨੀ ਕਮੇਟੀ ਦੀ, ਮਤਲਬ ਜਨਰਲ ਹਾਊਸ ਤੇ ਕਾਰਜਕਾਰਨੀ ਹੈ ਉਹਨਾਂ ਦੀ ਅੱਜ। ਸੋ ਉਹਦੇ ਵਿੱਚੋਂ ਵੀ ਕੋਈ ਗੱਲਾਂ ਨਿਕਲ ਸਕਦੀਆਂ, ਹੋ ਸਕਦਾ ਉਹ ਕੋਈ ਫੈਸਲਾ ਲੈਣ, ਕੀ ਲੈਣ, ਉਹਦੇ ਤੇ ਵੀ ਨਜ਼ਰ ਰਹਿਣੀ ਹੈ। ਕੱਲ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਹੋਰੀ ਗਏ ਸੀਗੇ ਸ਼੍ਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਅਨੰਦਪੁਰ ਸਾਹਿਬ ਵਿਖੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਨਤਮਸਤਕ ਹੋ ਕੇ ਆਏ ਨੇ।
ਹੂੰ ਹੂੰ
350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਹਵਾਲੇ ਨਾਲ ਤੇ ਉਹਨਾਂ ਦੇ ਸੰਬੰਧ ਚੋਂ ਗਏ ਸੀ। ਜਥੇਦਾਰ ਗੜਗੱਜ ਉਹਨਾਂ ਮੁਲਾਕਾਤ ਵੀ ਹੋਈ ਹੈ। ਜਥੇਦਾਰ ਗੜਗੱਜ ਹੋਰਾਂ ਨੇ ਉਹਨਾਂ ਦੇ ਮੂਹਰੇ ਕੁਝ ਕੌਮੀ ਮੁੱਦੇ, ਕੁਝ ਸੂਬਾਈ ਮੁੱਦੇ, ਕੁਝ ਸਿੱਖ ਮਸਲੇ, ਕੁਝ ਪੰਜਾਬ ਦੇ ਮਸਲੇ ਉਹਨਾਂ ਮੂਹਰੇ ਰੱਖੇ ਨੇ।
ਤੇ ਕੁਝ ਧਿਰਾਂ ਕਹਿੰਦੀਆਂ ਨੇ ਕਿ ਵੀ ਇਹ ਸਹੀ ਹੈ, ਮੌਕੇ ਦਾ ਸਹੀ ਸਦਉਪਯੋਗ ਹੈ ਕਿ ਜਥੇਦਾਰ ਗੜਗੱਜ ਹੋਰਾਂ ਨੇ ਗੱਲ ਕੀਤੀ ਹੈ। ਕਈ ਕਹਿੰਦੇ ਕਿ ਜਥੇਦਾਰ ਗੜਗੱਜ ਹੋਰੀਂ ਜੇ ਗੱਲ ਕਰ ਲੈਣ ਤਾਂ ਉਹਨਾਂ ਨੂੰ ਇਹ ਜਿਹੀਆਂ ਗੱਲਾਂ ਪ੍ਰਚਾਰਨੀਆਂ ਨਹੀਂ ਚਾਹੀਦੀਆਂ, ਉਹ ਜਥੇਦਾਰ ਨੇ, ਉਹਨਾਂ ਨੂੰ ਖੁਦੇ ਪ੍ਰੈਸ ਨੋਟ ਜਾਰੀ ਕਰਕੇ ਨਹੀਂ ਦੱਸਣੇ ਚਾਹੀਦੇ। ਉਧਰੋਂ ਆਵੇ ਸਰਕਾਰੀ ਧਿਰ ਵੱਲੋਂ ਕਿ ਸਾਡੇ ਕੋਲ ਆਹ ਗੱਲਾਂ ਆਈਆਂ ਨੇ, ਅਸੀਂ ਆਹ ਕੁਝ ਕਰਾਂਗੇ ਜੀ, ਹੈਨਾ। ਤੇ ਕੁਝ ਕਹਿੰਦੇ ਵੀ ਐਸਜੀਪੀਸੀ ਦਾ ਕੰਮ ਸਾਂਭਣ ਨੂੰ ਫਿਰਦੇ ਨੇ, ਇਹ ਕੰਮ ਧਾਮੀ ਹੋਰਾਂ ਦੇ ਨੇ, ਜਥੇਦਾਰਾਂ ਦੇ ਨਹੀਂ। ਸੋ ਕਈ ਤਰ੍ਹਾਂ ਦੀ ਬਹਿਸ ਵੀ ਚੱਲੀ ਹੋਈ ਹੈ, ਪਰ ਆਹ ਚੀਫ ਖਾਲਸਾ ਦੀਵਾਨ ਵਾਲਾ ਮਾਮਲਾ ਆਉਂਦੇ ਦਿਨਾਂ 'ਚ ਵੱਡਾ ਹੋ ਸਕਦਾ।
ਜੀ ਬਿਲਕੁਲ।